ਆਪਣੇ ਘੋੜੇ ਬੰਨੇ, ਅੰਦਰ ਗਏ। ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੀ ਬੇਅਦਬੀ ਨਹੀਂ ਵੇਖੀ ਗਈ ਉਹਨਾਂ ਗੁਰਸਿੱਖਾਂ ਤੋਂ। ਜਾ ਕੇ ਕਹਿੰਦੇ ਮਾਮਲਾ ਲੈ ਕੇ ਆਏ ਆ, ਤੇ ਭਰੀ ਹੋਈ ਠੀਕਰੀਆਂ ਦੇ ਨਾਲ ਥੈਲੀ ਪਲੰਗ ਦੇ ਥੱਲੇ ਸੁੱਟ ਦਿੱਤੀ। ਜਦੋਂ ਨੀਵੀਂ ਪਾਈ ਮੱਸੇ ਰੰਗੜ ਨੇ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਉਸੇ ਵੇਲੇ ਆਪਣੀ ਕਿਰਪਾਨ ਕੱਢੀ ਤੇ ਮੱਸੇ ਰੰਗੜ ਦਾ ਦਰਬਾਰ ਸਾਹਿਬ ਦੇ ਵਿੱਚ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਸੀ। ਆਪਾਂ ਕਹਿੰਦੇ ਖੂਨ ਨਹੀਂ ਡੁੱਲਣਾ ਚਾਹੀਦਾ, ਤੇ ਜਿਹੜੇ ਬੰਦੇ ਬੇਅਦਬੀ ਕਰਦੇ ਆ ਉਹਨਾਂ ਦਾ ਦਰਬਾਰ ਸਾਹਿਬ ਦੇ ਵਿੱਚ ਸਿਰ ਵੱਢਿਆ ਸੀ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ। ਉਹਨਾਂ ਨੇ ਬਦਲਾ ਲਿਆ ਸੀ ਬੇਅਦਬੀ ਦਾ। ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦਾ ਸਿਰ ਵੱਢ ਕੇ ਨੇਜੇ ਦੇ ਉੱਪਰ ਟੰਗ ਕੇ ਰਾਜਸਥਾਨ ਦੀ ਧਰਤੀ ਤੇ ਲੈ ਕੇ ਗਏ ਸੀ ਗੁਰਮੁਖ ਪਿਆਰੇ। ਇਹੋ ਜਿਹੇ ਸੂਰਮੇ ਕੋਈ ਹੋ ਸਕਦੇ ਆ? ਅਸੀਂ ਤੇ ਡਰਦੇ ਆ ਨਿੱਕੀ ਨਿੱਕੀ ਗੱਲ ਤੋਂ ਵੀ ਸਾਨੂੰ ਕੋਈ ਕੁਝ ਕਹਿ ਨਾ ਦਵੇ। ਇਦਾਂ ਹੀ ਬਾਬਾ ਦੀਪ ਸਿੰਘ ਨੂੰ ਜਦੋਂ ਪਤਾ ਲੱਗਿਆ ਵੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਆ, ਸਰੋਵਰ ਨੂੰ ਪੂਰ ਦਿੱਤਾ, ਉਹਨਾਂ ਦਾ ਖੂਨ ਖੋਲਿਆ। 75 ਸਾਲ ਦੀ ਉਮਰ ਵਿੱਚ 18 ਸੇਰ ਦਾ ਖੰਡਾ ਚੱਕਿਆ। ਜਦੋਂ ਆਪਾਂ ਰਿਟਾਇਰਮੈਂਟ ਲੈ ਲੈਂਦੇ ਆ ਨਾ, ਉਦੋਂ ਬਾਬਾ ਦੀਪ ਸਿੰਘ ਨੇ ਖੰਡਾ ਚੱਕਿਆ। ਗੁਰਮੁਖ ਪਿਆਰਿਓ, ਖੰਡਾ ਚੱਕ ਕੇ ਆਵਾਜ਼ ਦਿੱਤੀ, ਮੈਂ ਗੁਰੂ ਰਾਮਦਾਸ ਜੀ ਦੇ ਦਰ ਦੀ ਬੇਅਦਬੀ ਰੋਕਣ ਚੱਲਿਆ, ਜਿਹਨੇ ਮੇਰੇ ਨਾਲ ਜਾਣਾ ਆਪਣੇ ਸਿਰ ਤੇ ਕਫਨ ਬੰਨ੍ਹ ਕੇ ਮੇਰੇ ਨਾਲ ਤੁਰੇ। ਮੌਤ ਆਏਗੀ, ਡਰਨਾ ਨਹੀਂ ਮੌਤ ਤੋਂ, ਮਰ ਜੀਵੜਾ ਬਣ ਕੇ ਤੁਰੇ ਤੇ ਮਾਝੇ ਨੂੰ ਤੁਰ ਪਏ। ਤੇ ਤਰਨ ਤਾਰਨ ਸਾਹਿਬ ਦੇ ਨੇੜੇ ਆ ਕੇ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚ ਦਿੱਤੀ ਖੰਡੇ ਨਾਲ। ਲਕੀਰ ਖਿੱਚ ਕੇ ਆਖਿਆ, ਇਹ ਲਕੀਰ ਉਹ ਟੱਪੇ ਜਿਹਨੇ ਮੌਤ ਤੋਂ ਡਰਨਾ ਨਹੀਂ, ਜਿਹਨੂੰ ਪਰਿਵਾਰਾਂ ਨਾਲ ਪਿਆਰ ਆ, ਵਾਪਸ ਜਾ ਸਕਦਾ ਹੈ। ਬਾਬਾ ਦੀਪ ਸਿੰਘ ਜੀ ਦਾ ਬਚਨ ਜਦੋਂ ਸਿੰਘਾਂ ਨੇ ਸੁਣਿਆ ਨਾ, ਤੇ ਜਿੰਨੇ ਸਿੰਘ, ਕਿਸੇ ਨੇ 5000, ਕਿਸੇ ਨੇ 4000 ਸਿੰਘ ਲਿਖਿਆ ਜੱਥਾ, ਇੱਕ ਵੀ ਸਿੰਘ ਪਿੱਛੇ ਨਹੀਂ ਮੁੜਿਆ, ਸਾਰੇ ਸਿੰਘ ਲਕੀਰ ਟੱਪ ਗਏ ਸੀ ਉਸ ਵੇਲੇ। ਕਹਿਣ ਲੱਗੇ ਬਾਬਾ ਦੀਪ ਸਿੰਘ ਜੀ, ਅਸੀਂ ਵੀ ਗੁਰੂ ਰਾਮਦਾਸ ਜੀ ਦੇ ਦਰ ਦੇ ਸੇਵਕ ਹਾਂ ਤੇ ਮਹਾਰਾਜ ਦੇ ਦਰ ਦੀ ਬੇਅਦਬੀ ਹੋ ਰਹੀ, ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰਾਂਗੇ। ਫਿਰ ਇੱਥੇ ਰਸਤੇ ਵਿੱਚ ਜਿੱਥੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਉਸ ਜਗ੍ਹਾ ਤੇ ਜਾ ਕੇ ਜਹਾਨ ਖਾਂ ਦੇ ਨਾਲ ਬਾਬਾ ਦੀਪ ਸਿੰਘ ਜੀ ਦਾ ਜੰਗ ਹੁੰਦਾ, ਯੁੱਧ ਹੁੰਦਾ, ਸਾਂਝਾ ਵਾਰ ਹੁੰਦਾ। ਸਾਂਝੇ ਵਾਰ ਦੇ ਵਿੱਚ ਜਦੋਂ ਅਰਦਾਸ ਕਰਦੇ ਪਹਿਲਾਂ ਬਾਬਾ ਦੀਪ ਸਿੰਘ ਜੀ ਕਹਿੰਦੇ, ਮੈਂ ਆਪਣਾ ਸਿਰ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਭੇਟ ਕਰਨਾ, ਮੈਂ ਆਪਣੇ ਗੁਰੂ ਦੇ ਦਰਬਾਰ ਦੀ ਬੇਅਦਬੀ ਰੋਕਣੀ ਆ, ਮੈਨੂੰ ਦੁਨੀਆ 'ਚ ਕੋਈ ਰੋਕ ਨਹੀਂ ਸਕਦਾ, ਇੱਥੋਂ ਤੱਕ ਮੌਤ ਵੀ ਮੈਨੂੰ ਨਹੀਂ ਰੋਕ ਸਕਦੀ।
ਧੰਨ ਬਾਬਾ ਦੀਪ ਸਿੰਘ, ਉਹਨਾਂ ਨੇ ਗੁਰਮੁਖ ਪਿਆਰੇ ਉਸ ਵੇਲੇ ਅਰਦਾਸ ਕਰਕੇ ਜਦੋਂ ਜਹਾਨ ਖਾਂ ਦੇ ਨਾਲ ਜੰਗ ਹੁੰਦੀ ਆ, ਸਾਂਝਾ ਵਾਰ ਹੁੰਦਾ, ਸਾਂਝੇ ਵਾਰ ਦੇ ਵਿੱਚ ਜਹਾਨ ਖਾਂ ਮਾਰਿਆ ਜਾਂਦਾ ਤੇ ਬਾਬਾ ਦੀਪ ਸਿੰਘ ਦਾ ਸਿਰ ਧੜ ਨਾਲੋਂ ਅਲੱਗ ਹੋ ਜਾਂਦਾ। ਜਦੋਂ ਧੜ ਨਾਲੋਂ ਸਿਰ ਅਲੱਗ ਹੁੰਦਾ, ਹੋਣੀ ਕਹਿੰਦੀ ਬਾਬਾ ਦੀਪ ਸਿੰਘ ਨੂੰ, ਉਹ ਕਹਿੰਦੀ ਦੀਪ ਸਿੰਘ ਤੂੰ ਕਹਿੰਦਾ ਸੀ ਮੈਂ ਦਰਬਾਰ ਸਾਹਿਬ ਜਾਣਾ, ਮੈਂ ਗੁਰੂ ਰਾਮਦਾਸ ਦੇ ਦਰ ਦੀ ਬੇਅਦਬੀ ਰੋਕਣੀ ਆ, ਤੇਰਾ ਤੇ ਸਿਰ ਇੱਥੇ ਹੀ ਅਲੱਗ ਹੋ ਗਿਆ, ਹੁਣ ਤੂੰ ਦਰਬਾਰ ਸਾਹਿਬ ਕਿਵੇਂ ਜਾਏਗਾ? ਤਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਮੈਂ ਉਸ ਗੁਰੂ ਗੋਬਿੰਦ ਸਿੰਘ ਦੇ ਖੰਡੇ ਬਾਟੇ ਦੀ ਪੌਲ ਛਕੀ ਆ, ਜਿਸ ਗੁਰੂ ਗੋਬਿੰਦ ਸਿੰਘ ਨੇ ਇੱਕ ਇੱਕ ਸਿੰਘ ਨੂੰ 1.25 ਲੱਖ ਦੇ ਨਾਲ ਲੜਾਇਆ। ਮੈਂ ਉਸ ਗੁਰੂ ਗੋਬਿੰਦ ਸਿੰਘ ਦੇ ਬਾਟੇ ਚੋਂ ਅੰਮ੍ਰਿਤ ਛਕਿਆ, ਜਿਸ ਗੁਰੂ ਗੋਬਿੰਦ ਸਿੰਘ ਨੇ ਚਿੜੀਆਂ ਦੇ ਨਾਲ ਬਾਜਾਂ ਨੂੰ ਗੁਰਮੁਖ ਪਿਆਰਿਓ ਲੜਾ ਦਿੱਤਾ। ਚਿੜੀਆਂ ਦੇ ਅੰਦਰ ਐਸੀ ਸ਼ਕਤੀ ਭਰ ਦਿੱਤੀ ਕਿ ਬਾਜਾਂ ਦੇ ਨਾਲ ਲੜ ਪਈਆਂ। ਮੈਂ ਉਸ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕਿਆ, ਜਿਸ ਅੰਮ੍ਰਿਤ ਨੂੰ ਛਕ ਕੇ ਜਿਹੜਾ ਬਚਨ ਕਰ ਦਿੱਤਾ ਉਹ ਬਚਨ ਤੋਂ ਪਿੱਛੇ ਨਹੀਂ ਹਟਾਂਗਾ। ਜੇ ਮੈਂ ਕਿਹਾ ਮੈਂ ਦਰਬਾਰ ਸਾਹਿਬ ਜਾਣਾ ਤੇ ਮੈਂ ਦਰਬਾਰ ਸਾਹਿਬ ਪਹੁੰਚਾਂਗਾ। ਤੇ ਉਸ ਵੇਲੇ ਇੱਕ ਪਾਸੇ ਬਾਬਾ ਦੀਪ ਸਿੰਘ ਨੇ 18 ਸੇਰ ਦਾ ਖੰਡਾ ਫੜਿਆ ਤੇ ਦੂਜੀ ਹੱਥ ਦੀ ਤਲੀ ਦੇ ਉੱਪਰ ਆਪਣਾ ਸੀਸ ਰੱਖ ਲਿਆ। ਇਹ ਆ ਬਾਬਾ ਦੀਪ ਸਿੰਘ ਜੀ ਦੀ ਕਰਨੀ, ਇਹ ਬਾਬਾ ਦੀਪ ਸਿੰਘ ਦਾ ਜੀਵਨ ਆ। ਹੁਣ ਜਦੋਂ ਸਿਰ ਰੱਖਿਆ ਆਪਣੇ ਹੱਥ ਦੇ ਉੱਪਰ, ਜਿਹੜੀਆਂ ਫੌਜਾਂ ਲੜ ਰਹੀਆਂ ਸੀ ਉਹ ਹੈਰਾਨ ਹੋ ਗਈਆਂ। ਉਹ ਕਹਿੰਦੇ ਇੱਥੇ ਤੇ ਗੁਰੂ ਦੇ ਸਿੱਖ, ਗੁਰੂ ਦੇ ਸਿੰਘ ਬਿਨਾਂ ਸਿਰ ਤੋਂ ਲੜ ਰਹੇ ਆ। ਕਲਗੀਆਂ ਵਾਲੇ ਪਾਤਸ਼ਾਹ ਨੇ ਪਤਾ ਨਹੀਂ ਇਹਨਾਂ 'ਚ ਕਿਹੋ ਜਿਹੀ ਸ਼ਕਤੀ ਭਰ ਦਿੱਤੀ। ਬਾਬਾ ਦੀਪ ਸਿੰਘ ਇੱਕ ਹੱਥ ਦੇ ਵਿੱਚ ਖੰਡਾ ਫੜ ਕੇ ਦੂਜੇ ਹੱਥ ਦੀ ਤਲੀ ਤੇ ਸੀਸ ਰੱਖ ਕੇ ਬਿਨਾਂ ਸਿਰ ਤੋਂ ਲੜਦਾ ਆ ਰਿਹਾ। ਸਾਰੀਆਂ ਫੌਜਾਂ ਪਿੱਛੇ ਭੱਜ ਗਈਆਂ ਡਰਦੀਆਂ ਮਾਰੀਆਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ ਆ। ਤੇ ਬਾਬਾ ਦੀਪ ਸਿੰਘ ਨੇ ਜਿਹੜੀ ਅਰਦਾਸ ਕੀਤੀ, ਹੋਣੀ ਨੂੰ ਅੱਗੇ ਲਾ ਲਿਆ। ਹੋਣੀ ਨੂੰ ਅੱਗੇ ਲਾ ਕੇ ਬਾਬਾ ਦੀਪ ਸਿੰਘ ਜੀ ਟਾਹਲਾ ਸਾਹਿਬ ਰਸਤੇ 'ਚ ਆਉਂਦਾ ਨਾ ਜਿੱਥੇ ਆਪਾਂ ਦਰਸ਼ਨ ਕਰਦੇ ਆ, ਉਹ ਜਗ੍ਹਾ ਤੋਂ ਬਾਬਾ ਦੀਪ ਸਿੰਘ ਜੀ ਆਪਣੀ ਤਲੀ ਤੇ ਸੀਸ ਰੱਖ ਕੇ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਪਹੁੰਚਦੇ ਗੁਰਮੁਖ ਪਿਆਰੇ।
ਪਰਕਰਮਾ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਿਆ ਹੋਇਆ, ਜਿੱਥੇ ਆਪਾਂ ਸਾਰੇ ਜਦੋਂ ਪਰਕਰਮਾ ਕਰਨ ਲੱਗਦੇ ਪਹਿਲਾਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਮੱਥਾ ਟੇਕਦੇ ਆ। ਉੱਥੇ ਜਾ ਕੇ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਰੱਖਿਆ। ਸੀਸ ਰੱਖ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਹਾਡੇ ਸੇਵਕ ਨੇ ਅਰਦਾਸ ਕੀਤੀ ਸੀ ਤੇ ਮਹਾਰਾਜ ਤੁਸੀਂ ਆਪਣੇ ਸੇਵਕ ਦੀ ਲਾਜ ਰੱਖ ਲਈ। ਮਹਾਰਾਜ ਲਾਜ ਰੱਖਦੇ ਆ। ਗੁਰੂ ਰਾਮਦਾਸ ਤੋਂ ਵੱਡਾ ਲਾਜ ਰੱਖਣ ਵਾਲਾ ਕੋਈ ਨਹੀਂ। ਜੇ ਆਪਾਂ ਦਿਲੋਂ ਅਰਦਾਸ ਕਰੀਏ ਨਾ ਕਿ ਧੰਨ ਗੁਰੂ ਰਾਮਦਾਸ ਰੱਖਿਓ ਗਰੀਬ ਦੀ ਲਾਜ, ਕਰਿਓ ਨਾ ਕਿਸੇ ਦਾ ਮੁਥਾਜ। ਤੇ ਜੇ ਆਪਾਂ ਰਾਮਦਾਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਆ ਤੇ ਮਹਾਰਾਜ ਆਪਣੇ ਸੇਵਕ ਦੀ ਲਾਜ ਜ਼ਰੂਰ ਰੱਖਦੇ ਆ। ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਤੇ ਅਰਦਾਸ ਕਰਕੇ ਤੁਰਿਆ ਤੇ ਤੁਸੀਂ ਆਪਣੇ ਸੇਵਕ ਦੀ ਲਾਜ ਰੱਖ ਲਈ। ਮਹਾਰਾਜ ਤੁਹਾਡੇ ਸਥਾਨ ਦੀ ਬੇਅਦਬੀ ਰੋਕਣ ਲਈ ਆਇਆ ਤੇ ਮਹਾਰਾਜ ਮੈਂ ਆਪਣਾ ਸੀਸ ਤੁਹਾਡੇ ਚਰਨਾਂ ਦੇ ਵਿੱਚ ਅਰਪਣ ਕਰਦਾ ਹਾਂ। ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ ਨਾ, ਭਾਈ ਦੀਪ ਸਿੰਘ, ਜੇ ਤੂੰ ਸੀਸ ਅਰਪਣ ਕਰਨਾ ਚਾਹੁੰਦਾ, ਕੋਈ ਸਮਾਂ ਆਏਗਾ ਤੇਥੋਂ ਸਿਰ ਦੀ ਸੇਵਾ ਲਵਾਂਗੇ। ਵੇਖੋ ਅੱਜ ਜਾ ਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨ ਪੂਰੇ ਹੋਏ। ਉਹ ਕਲਗੀਆਂ ਵਾਲੇ ਪਾਤਸ਼ਾਹ ਦੇ ਕੀਤੇ ਹੋਏ ਬਚਨ ਧੰਨ ਬਾਬਾ ਦੀਪ ਸਿੰਘ ਜੀ ਨੇ ਕੌਮ ਦੇ ਲੇਖੇ ਆਪਣਾ ਸਿਰ ਲਾ ਦਿੱਤਾ, ਪੰਥ ਦੇ ਲੇਖੇ ਸਿਰ ਲਾ ਦਿੱਤਾ। ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਨੂੰ ਰੋਕਿਆ ਧੰਨ ਬਾਬਾ ਦੀਪ ਸਿੰਘ ਜੀਆਂ ਨੇ, ਤਾਂ ਉਹਨਾਂ ਨੂੰ ਅਨੋਖੇ ਅਮਰ ਸ਼ਹੀਦ ਹੋਣ ਦਾ ਦਰਜਾ ਮਿਲਿਆ। ਤੇ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਆਪਾਂ ਅੱਜ ਜਾਈਏ, ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਜਾ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ। ਜਿਹੜੀ ਕਾਮਨਾ ਹੋਵੇ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਪੂਰੀ ਹੁੰਦੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਡੀ ਵੱਡੀ ਗੁਰੂ ਦੀ ਕਿਰਪਾ। ਮੈਂ ਇੱਕ ਡਾਕਟਰ ਦੀ ਵੀਡੀਓ ਦੇਖੀ, ਉਹ ਡਾਕਟਰ ਕਹਿੰਦਾ, ਆਪ ਕਹਿੰਦਾ ਮੈਂ ਭਾਵੇਂ ਡਿਗਰੀ ਕੀਤੀ ਆ, ਮੇਰੇ ਕੋਲ ਮਰੀਜ਼ ਆਪ ਚੱਲ ਕੇ ਆਉਂਦੇ ਆ, ਪਰ ਮੈਂ ਕਹਿੰਦਾ ਜੇ ਕਿਸੇ ਮਰੀਜ਼ ਦਾ ਰੋਗ ਠੀਕ ਨਹੀਂ ਨਾ ਹੁੰਦਾ, ਬਿਮਾਰੀ ਠੀਕ ਨਹੀਂ ਹੁੰਦੀ, ਉਹ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਜਾ ਕੇ ਚੁਪਹਿਰਾ ਸਾਹਿਬ ਕੱਟ ਲਏ, ਦੁਨੀਆ ਦੀ ਕੋਈ ਬਿਮਾਰੀ ਨਹੀਂ ਜਿਹੜੀ ਸਰੀਰ ਨੂੰ ਲੱਗੀ ਰਹਿ ਜਾਵੇ।
ਇਹ ਗੁਰਮੁਖ ਪਿਆਰਿਓ, ਬਾਬਾ ਦੀਪ ਸਿੰਘ ਦੇ ਸਥਾਨ ਤੇ ਅੱਜ ਵੀ ਸੱਚ ਹੁੰਦਾ ਹੈ। ਡਾਕਟਰ ਕਹਿੰਦਾ ਜਿਹਨੇ ਡਿਗਰੀ ਕੀਤੀ ਹੋਈ ਆ, ਜਿਹੜਾ ਪੜ੍ਹਿਆ ਲਿਖਿਆ, ਉਹ ਆਪ ਕਹਿੰਦਾ ਵੀ ਸਾਡੇ ਕੋਲ ਇਹੋ ਜਿਹੇ ਮਰੀਜ਼ ਆਉਂਦੇ ਆ ਜਿਨ੍ਹਾਂ ਨੂੰ ਦਵਾਈ ਵੀ ਨਹੀਂ ਲੱਗਦੀ, ਇਹੋ ਜਿਹੇ ਸਰੀਰ ਨੂੰ ਰੋਗ ਲੱਗੇ ਹੋਏ ਆ। ਆਪਾਂ ਟੈਸਟ ਕਰਾਉਂਦੇ ਆ ਨਾ, ਆਪਾਂ ਕਹਿੰਦੇ ਟੈਸਟ ਵੀ ਕਰਾ ਲਿਆ, ਦਵਾਈ ਵੀ ਲੈ ਲਈ, ਪਰ ਰੋਗ ਠੀਕ ਨਹੀਂ ਹੋ ਰਿਹਾ। ਰੋਗ ਪਤਾ ਕਦੋਂ ਠੀਕ ਹੁੰਦਾ? ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਮਹਾਰਾਜ ਦੀ ਮਿਹਰ ਹੁੰਦੀ ਆ। ਕਈ ਵਾਰ ਦਵਾਈ ਸਰੀਰ ਨੂੰ ਨਹੀਂ ਲੱਗਦੀ, ਪਰ ਗੁਰੂ ਦੀ ਕਿਰਪਾ ਦਵਾ ਲੱਗ ਜਾਂਦੀ ਆ। ਤੇ ਧੰਨ ਧੰਨ ਬਾਬਾ ਦੀਪ ਸਿੰਘ ਐਸੀ ਕਿਰਪਾ ਕਰ ਦਿੰਦੇ, ਜਿਹੜਾ ਚੁਪਹਿਰਾ ਸਾਹਿਬ ਕੱਟਦਾ ਉਹਦੇ ਲੱਖਾਂ ਰੋਗ ਵੀ ਦੂਰ ਹੋ ਜਾਂਦੇ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾਈ ਅਕਾਲ ਪੁਰਖ ਦਾ ਨਾਮ। ਤੇ ਮਹਾਰਾਜ ਮਿਹਰ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਆਪਾਂ ਉਹਨਾਂ ਦਾ ਜੀਵਨ ਸਰਵਣ ਕੀਤਾ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਬੜੀ ਬਖਸ਼ਿਸ਼ ਕੀਤੀ ਆ। ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ, ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਅੰਮ੍ਰਿਤ ਦੀ ਸ਼ਕਤੀ ਦਾ ਪਤਾ ਲੱਗਦਾ, ਉਹਨਾਂ ਦੇ ਜੀਵਨ ਵਿੱਚੋਂ ਗੁਰਬਾਣੀ ਦੀ ਸ਼ਕਤੀ ਦਾ ਪਤਾ ਲੱਗਦਾ, ਉਹਨਾਂ ਦੇ ਜੀਵਨ ਵਿੱਚੋਂ ਨਾਮ ਸਿਮਰਨ ਦੀ ਸ਼ਕਤੀ ਦਾ ਪਤਾ ਲੱਗਦਾ। ਜੇ ਕੋਈ ਨਾਮ ਜਪੇਗਾ, ਬਾਣੀ ਪੜ੍ਹੇਗਾ, ਮਹਾਰਾਜ ਦੀ ਉਹਦੇ ਤੇ ਕਿਰਪਾ ਹੋਣੀ ਹੋਣੀ ਹੈ। ਕਿਉਂਕਿ ਮਿਹਨਤ ਆ, ਜਿੰਨੀ ਮਰਜ਼ੀ ਕੋਈ ਕਰ ਲਵੇ, ਜੇ ਆਪਾਂ ਨਾਮ ਦਾ ਬੀਜ ਬੀਜਾਂਗੇ ਨਾ ਸਰੀਰ ਦੇ ਵਿੱਚ, ਦੁਨੀਆ ਦੀ ਕੋਈ ਤਾਕਤ ਨਹੀਂ ਵੀ ਨਾਮ ਦੇ ਬੀਜੇ ਹੋਏ ਬੀਜ ਦੀ ਸ਼ਕਤੀ ਨੂੰ ਮਿਟਾ ਦੇਵੇ। ਐਡੀ ਵੱਡੀ ਪਾਵਰ ਆ ਨਾਮ ਦੇ ਵਿੱਚ, ਐਡੀ ਵੱਡੀ ਪਾਵਰ ਆ ਗੁਰਬਾਣੀ ਦੇ ਵਿੱਚ। ਪਰ ਨਾਮ ਜਪਣਾ ਔਖਾ ਬਹੁਤ ਆ। ਗੁਰਬਾਣੀ ਕਹਿੰਦੀ ਆ, ਆਖਣ ਔਖਾ ਸਾਚਾ ਨਾਉ। ਸੱਚਾ ਨਾਮ ਜਪਣਾ ਬਹੁਤ ਔਖਾ। ਸੇਵਾ 8 ਘੰਟੇ ਕਰ ਲਾਂਗੇ, 8 ਮਿੰਟ ਬੈਠ ਕੇ ਨਾਮ ਨਹੀਂ ਆਪਾਂ ਜਪ ਸਕਦੇ, 8 ਮਿੰਟ ਬੈਠ ਕੇ ਬਾਣੀ ਨਹੀਂ ਪੜ੍ਹ ਸਕਦੇ। ਸੇਵਾ ਕਰਨ ਵਾਲਾ 8 ਘੰਟੇ ਇੱਕ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ। 2 ਘੰਟੇ ਕਹਿ ਦੋ ਗੁਰੂ ਸਾਹਿਬ ਕੋਲ ਬਹਿ ਜਾ, ਬੈਠਣਾ ਔਖਾ ਹੋ ਜਾਂਦਾ ਆ। ਨਾਮ ਜਪਣਾ ਤੇ ਬੜੀ ਦੂਰ ਦੀ ਗੱਲ ਆ। ਪਰ ਜਿਨ੍ਹਾਂ ਨੇ ਜਪਿਆ, ਜਿਨ੍ਹਾਂ ਨੇ ਬੰਦਗੀ ਕੀਤੀ, ਜਿਨ੍ਹਾਂ ਨੇ ਚੌਂਕੜੇ ਲਾਏ, ਉਹਨਾਂ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ। ਇਸ ਲਈ ਬਾਣੀ ਪੜ੍ਹੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਤੇ ਬਾਬਾ ਦੀਪ ਸਿੰਘ ਜੀ ਦਾ ਆਪਾਂ ਇਤਿਹਾਸ ਸਰਵਣ ਕੀਤਾ, ਜਿਵੇਂ ਉਹਨਾਂ ਨੇ ਆਪਣੇ ਜੀਵਨ ਵਿੱਚ ਗੁਰੂ ਦੀ ਸਿੱਖੀ ਨੂੰ ਕਮਾਇਆ, ਆਪਾਂ ਵੀ ਗੁਰੂ ਦੀ ਸਿੱਖੀ ਨੂੰ ਕਮਾਓ ਤੇ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਗੁਰਮੁਖ ਪਿਆਰਿਓ, ਗੁਰੂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਮਹਾਰਾਜ ਮਿਹਰ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਜੋ ਆਪਾਂ ਉਹਨਾਂ ਦਾ ਇਤਿਹਾਸ ਸਰਵਣ ਕੀਤਾ, ਆਪਾਂ ਸਾਰੇ ਆਪਣੇ ਹਿਰਦਿਆਂ 'ਚ ਵਸਾਈਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਈਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ। ਬਾਬਾ ਦੀਪ ਸਿੰਘ ਜੀ ਦੀ ਕਮਾਈ ਤੇ ਬਹੁਤ ਵੱਡੀ ਆ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ, ਉਹਨਾਂ ਦੀ ਕਰਨੀ ਬਹੁਤ ਵੱਡੀ ਆ, ਉਹਨਾਂ ਦਾ ਜੀਵਨ ਬੜਾ ਉੱਚਾ ਸੁੱਚਾ। ਪਰ ਆਪਾਂ ਅਰਦਾਸ ਕਰ ਸਕਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਜਿਹੋ ਜਿਹੇ ਪੂਰਨੇ ਤੁਸੀਂ ਸਾਡੇ ਲਈ ਪਾ ਕੇ ਗਏ ਹੋ, ਅਸੀਂ ਉਹਨਾਂ ਪੂਰਨਿਆਂ ਤੇ ਚੱਲ ਸਕੀਏ, ਆਪ ਜੀ ਦੇ ਜੀਵਨ ਵਿੱਚੋਂ ਕੁਝ ਨਾ ਕੁਝ ਕਮਾਈ ਕਰ ਸਕੀਏ। ਇਸ ਲਈ ਅੰਮ੍ਰਿਤ ਛਕ ਕੇ ਨਿਤਨੇਮ ਸ਼ੁਰੂ ਕਰੋ, ਬਾਣੀ ਪੜ੍ਹਨੀ ਸ਼ੁਰੂ ਕਰੋ, ਸਿਮਰਨ ਕਰਨਾ ਸ਼ੁਰੂ ਕਰੋ। ਆਪਣੇ ਆਪ ਹੀ ਪਤਾ ਲੱਗ ਜਾਏਗਾ ਵੀ ਸਿਮਰਨ ਦੀ ਕੀ ਤਾਕਤ ਆ, ਬਾਣੀ ਦੀ ਕੀ ਤਾਕਤ ਆ। ਅੱਜ ਜੇ ਅਸੀਂ ਖੁਆਰ ਹੋ ਰਹੇ ਆ ਨਾ, ਬਾਣੀ ਤੋਂ ਦੂਰ ਹੋਣ ਕਰਕੇ ਹੋ ਰਹੇ ਆ। ਅੱਜ ਸਮਾਂ ਇਹੋ ਜਿਹਾ ਆ ਗਿਆ, ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਪਾਠੀ ਬਣਨ ਲਈ ਤਿਆਰ ਨਹੀਂ ਆ। ਇੰਨੇ ਨੌਜਵਾਨ ਆ, ਕੋਈ ਗੁਰਬਾਣੀ ਸਿੱਖਣ ਲਈ ਤਿਆਰ ਨਹੀਂ ਆ। ਪਾਠੀ ਨਹੀਂ ਲੱਭਦੇ ਅਖੰਡ ਪਾਠ ਸਾਹਿਬ ਕਰਨ ਵਾਸਤੇ, ਸਹਿਜ ਪਾਠ ਸਾਹਿਬ ਕਰਨ ਵਾਸਤੇ। ਇੰਨਾ ਅਸੀਂ ਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇੱਕ ਪਾਸੇ ਅਸੀਂ ਕਹਿ ਰਹੇ ਸਿੱਖੀ ਦਾ ਪ੍ਰਚਾਰ ਹੋ ਰਿਹਾ, ਤੇ ਪ੍ਰਚਾਰ ਕਾਹਦਾ? ਕੋਈ ਬੱਚਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਿੱਖਣ ਲਈ ਤਿਆਰ ਨਹੀਂ ਹੋ ਰਿਹਾ ਵੀ ਮੈਂ ਬਾਣੀ ਹੀ ਸਿੱਖ ਲਵਾਂ, ਪੜ੍ਹਨੀ ਸਿੱਖ ਲਵਾਂ। ਤੇ ਪਾਠੀ ਲੱਭ ਰਹੇ ਆ ਵੀ ਸਹਿਜ ਪਾਠ ਸਾਹਿਬ ਕਰਨ ਲਈ ਮਿਲ ਜੇ, ਅਖੰਡ ਪਾਠ ਸਾਹਿਬ ਕਰਨ ਲਈ ਮਿਲ ਜੇ। ਨਗਰਾਂ ਦੇ ਵਿੱਚ ਗੁਰੂ ਨਾਨਕ ਦਾ ਗੁਰਪੁਰਬ ਮਨਾਉਂਦੇ ਆ, ਕਈ ਨਗਰਾਂ 'ਚ ਸੁਖਮਨੀ ਸਾਹਿਬ ਕਰਕੇ, ਸਹਿਜ ਪਾਠ ਕਰਕੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਇਆ ਗਿਆ।